ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਹਾਂ ਜੀ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਚੱਲੇ ਸੀ ਜੀ ਸ਼ਹਿਰ ਨੂੰ। ਸ਼ਹਿਰ ਪਟਿਆਲੇ ਨਹੀਂ ਚੱਲੇ ਅੱਜ, ਅੱਜ ਚੱਲੇ ਆ ਜੀ ਆਪਾਂ ਰਾਜਪੁਰੇ। ਤੇ ਰਾਜਪੁਰੇ ਤੋਂ ਆਪਾਂ ਕੀ ਲੈਣ ਚੱਲੇ ਆ, ਤੇ ਚਲੋ ਤੁਸੀਂ ਨਾਲ ਹੀ ਚੱਲੋ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਜਦੋਂ ਅਸੀਂ ਕੱਪੜੇ ਪਾ ਲੈਣੇ ਉਦੋਂ ਹੀ ਇਹਨੂੰ ਪਤਾ ਲੱਗ ਜਾਂਦਾ ਵੀ ਚੱਲੇ ਨੇ ਇਹ ਕਿਤੇ। ਪਹਿਲੇ ਹੀ ਰੁੱਸ ਕੇ ਬੈਠ ਜਾਂਦਾ। ਫਫਨੀ, ਤੈਨੂੰ ਪਤਾ ਲੱਗ ਗਿਆ ਪੁੱਤ, ਪਤਾ ਲੱਗ ਗਿਆ ਤੈਨੂੰ। ਕਿੱਥੇ ਚੱਲੇ ਮੰਮਾ? ਮੰਮਾ ਡੈਡੀ ਕਿੱਥੇ ਚੱਲੇ? ਚੀਜ਼ੀ ਲੈ ਕੇ ਆਉਂਗਾ ਤੇਰੇ ਵਾਸਤੇ, ਠੀਕ ਆ? ਓਕੇ। ਇਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਕਦੇ ਕਿਤੇ ਜਾ ਕੇ ਬੈਠ ਜਾਂਦਾ ਵੀ ਸ਼ਾਇਦ ਮੈਨੂੰ ਲੈ ਜਾਣ। ਤੈਨੂੰ ਲੈ ਕੇ ਨਹੀਂ ਜਾਣਾ ਪੁੱਤ।
ਟਫੀ ਨੂੰ ਅੰਦਰ ਛੱਡ ਕੇ ਜੀ ਆਪਾਂ ਚੱਲੇ ਆਂ, ਗੱਡੀ ਆਪਾਂ ਕੱਢ ਲਈ ਆ। ਤੇ ਮੈਂ ਸੋਚਿਆ ਵੀ ਚੱਲ ਪਹਿਲਾਂ ਗੇਟ ਲਾ ਦਿੰਦੇ ਹਾਂ, ਕਈ ਵਾਰੀ ਕੁੱਤੇ ਬਿੱਲੇ ਅੰਦਰ ਵੜ ਜਾਂਦੇ ਨੇ। ਤੇ ਆਪਾਂ ਆ ਗਏ ਸੀ ਪੈਟਰੋਲ ਪੰਪ 'ਤੇ, ਕਿਉਂਕਿ ਗੱਡੀ ਜਿੱਧਰ ਨੂੰ ਜਾਂਦੀ ਹੈ ਪਹਿਲਾਂ ਪੰਪ 'ਤੇ ਤਾਂ ਜਾਣਾ ਹੀ ਜਾਣਾ ਪੈਂਦਾ, ਕਿਉਂਕਿ ਤੇਲ ਬਿਨਾਂ ਗੱਡੀ ਵੀ ਰੁੜਦੀ ਨਹੀਂ ਜੀ। ਤੇ ਲਓ ਜੀ, ਤੇਲ ਆਪਾਂ ਨੇ ਪਵਾ ਲਿਆ। ਹੁਣ ਆਪਾਂ ਵੱਧ ਚੁੱਕੇ ਹਾਂ ਅੱਗੇ ਨੂੰ। ਸ਼ਹਿਰ ਤੁਹਾਨੂੰ ਪਤਾ ਹੀ ਆ ਵੀ ਸਾਡੇ ਤੋਂ ਬਾਹਲੀ ਦੂਰ ਨਹੀਂ ਹੈਗਾ। ਇਹ ਹੈ ਜੀ ਪੁਲੀ, ਸਾਡੇ ਨਾਲ ਹੀ ਆ। ਜਦੋਂ ਪਾਣੀ ਜੇ ਆਏ ਨੇ ਉਦੋਂ ਇਹ ਪੁਲੀ ਟੁੱਟ ਗਈ ਸੀ ਤੇ ਹੁਣ ਇਹਦਾ ਕੰਮ ਜਾਣੀ ਹੋਣ ਲੱਗ ਗਿਆ। ਬਸ ਇੱਧਰ ਨੂੰ ਰਸਤਾ ਜਿਹਾ ਬਣਾ ਤਾ ਇਹਨਾਂ ਨੇ ਲੰਘਣ ਵਾਸਤੇ। ਪੁਲੀ ਦਾ ਕੰਮ ਹਜੇ ਸਟਾਰਟ ਕਰਨਾ, ਬਸ ਹੁਣੀ ਕਰ ਦੇਣਗੇ ਇਹ। ਸਾਈਡ ਤੇ ਨੂੰ ਲੰਘਣ ਦਾ ਜਾਣੀ ਬਣ ਗਿਆ। ਪਹਿਲਾਂ ਤਾਂ ਬਿਲਕੁਲ ਰਸਤਾ ਬੰਦ ਹੋ ਚੁੱਕਿਆ ਸੀ, ਰਾਜਪੁਰੇ ਨਾਲ ਤੋਂ ਲਿੰਕ ਹੀ ਟੁੱਟ ਗਿਆ ਸੀ ਆਹ ਸੜਕ ਦਾ। ਤੇ ਲਓ ਜੀ, ਪਹੁੰਚ ਗਏ ਆਪਾਂ ਰਾਜਪੁਰੇ। ਇਹ ਹੈ ਜੀ ਲਿਬਰਟੀ ਚੌਂਕ ਰਾਜਪੁਰੇ ਦਾ। ਆਪਾਂ ਜਾਣਾ ਅੱਗੇ ਮੇਨ ਬਾਜ਼ਾਰ ਦੇ ਵਿੱਚ। ਤੇ ਚਲੋ ਚੱਲਦੇ ਹਾਂ ਜੀ।
ਗੱਡੀ ਆਪਾਂ ਪਾਰਕਿੰਗ 'ਚ ਲਾਤੀ ਜੀ ਇੱਥੇ। ਬਸ ਹੁਣ ਚੱਲਦੇ ਹਾਂ ਆਪਾਂ ਅੱਗੇ ਨੂੰ।
ਉਰੇ 20 ਰੁਪਏ ਦੇਣੇ ਔਖੇ ਨਹੀਂ।
ਹਾਂ, ਗੱਡੀ ਦੀ ਸੇਫਟੀ ਤਾਂ ਹੈਗੀ ਆ। ਜੇ ਆਪਾਂ ਸੜਕ ਤੇ ਲਾ ਦਿੰਦੇ ਹਾਂ, ਫਿਰ ਗੱਡੀ ਦਾ ਫਿਕਰ ਲੱਗਿਆ ਰਹਿੰਦਾ ਆਪਾਂ ਨੂੰ। ਦੇਖੋ ਜੀ ਰੌਣਕ ਰਾਜਪੁਰੇ ਸ਼ਹਿਰ ਦੀ।
ਉਹ ਬਲੈਕ ਦੇ ਵਿੱਚ ਦੇਖੀ ਸੀ। ਦੇਖੋ ਜੀ ਕੱਪੜਾ ਇੱਥੇ ਬਹੁਤ ਸੋਹਣਾ ਕੱਪੜਾ ਹੁੰਦਾ ਇੱਥੇ। ਅਸੀਂ ਜ਼ਿਆਦਾਤਰ ਇੱਥੋਂ ਹੀ ਲੈਂਦੇ ਹਾਂ, ਬੱਚਿਆਂ ਨੂੰ ਵੀ ਭੇਜਦੇ ਹਾਂ ਇੱਥੋਂ ਹੀ ਲੈ ਕੇ। ਆਹ ਦੇਖੋ, ਬਹੁਤ ਸੋਹਣੀ ਸ਼ਰਟਸ ਹੁੰਦੀਆਂ ਨੇ ਇੱਥੇ।
ਤੇ ਆਪਾਂ ਇਹ ਨੂੰ ਪਤਾ ਨਹੀਂ ਚੱਲਦਾ ਵੀ ਹੋਇਆ ਨਾ ਮਾੜਾ ਮੋਟਾ। ਬਾਕੀ ਫਰਕ ਪੈਂਦਾ ਮਾੜਾ ਮੋਟਾ।
ਪੈਂਦਾ ਕੋਕੋ ਦਾ ਜ਼ਿਆਦਾ ਪਿਆ, ਇਹਦਾ ਘੱਟ ਪਿਆ ਵਾ।
ਜਿਵੇਂ ਜੀਨ ਦੀ ਪੈਂਟ ਹੁੰਦੀ ਆ ਆਪਣਾ, ਆਹੀ ਕਾਰਗੋ 'ਚ ਹੀ ਆ ਜਾਂਦਾ ਹੈ। ਮਾੜਾ ਮੋਟਾ ਫਰਕ ਪੈਂਦਾ ਹੀ ਪੈਂਦਾ।
ਇੱਕ ਆਪਾਂ ਹੋਰ ਕਿਹੜੇ ਕਿਹੜੇ ਕੱਪੜੇ 'ਚ ਕਹਿੰਦੇ ਤੇ ਕਾਟਨ
ਇਹ ਨਹੀਂ ਹੈ, ਸਰਦੀ ਨਹੀਂ ਹੈ, ਸੈਮੀ ਹੈ।
ਉਹ ਬੰਦਾ ਸਾਰੀ ਗਰਮੀ ਹੋ ਗਈ ਇਹਨਾਂ ਨੂੰ ਪਾਉਂਦੇ ਨੂੰ।
ਕੱਪੜਾ ਠੰਡਾ ਹੀ ਹੁੰਦਾ ਹੈ। ਰੰਗ ਸਾਫ ਹੋਣਾ ਕੋਈ ਮਰਜ਼ੀ ਰੰਗ। ਛੇ ਰੰਗ ਬਿਲਕੁਲ ਨਵੇਂ ਆ। ਪਸੰਦ ਪਾਈ ਆਹ ਰੰਗ ਵੀ ਸੋਹਣਾ। ਜਿਹੜੇ ਇਹੋ ਜਿਹੇ ਰੰਗ ਹੈ ਨਾ, ਕਦੇ ਫੇਡ ਨਹੀਂ ਹੁੰਦੇ ਹੈਗੇ ਆਹ ਵਾਲੇ। ਆਹ ਕਲਰ ਹੈ, ਆਹ ਕਲਰ ਹੈ, ਆਹ ਕਲਰ ਹੈ। ਕੱਪੜਾ ਬਹੁਤ ਸੋਹਣਾ।
ਹਾਂਜੀ, ਅਸੀਂ ਇੱਥੋਂ ਕੱਪੜੇ ਲੈਂਦੇ ਹਾਂ ਸਾਰੇ ਤੇ ਬੱਚਿਆਂ ਨੂੰ ਵੀ ਬਾਹਰ ਨੂੰ ਇੱਥੋਂ ਹੀ ਭੇਜਦੇ ਹਾਂ। ਦੇਖੋ, ਬਹੁਤ ਸੋਹਣੀ ਵੈਰਾਈਟੀ ਹੈ। ਨਹੀਂ, ਨਹੀਂ ਦੱਸਦੇ। ਚਲੋ ਠੀਕ ਹੈ।
ਹਾਂਜੀ, ਕੱਪੜਾ ਆਪਾਂ ਨੇ ਲੈ ਲਿਆ ਸੀ ਜਿਹੜਾ ਲੈਣਾ ਸੀ। ਜ਼ਿਆਦਾ ਤਾਂ ਕੁਛ ਨਹੀਂ ਲਿਆ, ਬਸ ਇਹਨਾਂ ਦੀਆਂ ਸ਼ਰਟਾਂ ਹੀ ਲੈਣੀਆਂ ਸੀ। ਇੱਕ ਦੋ ਛੋਟੀ ਮੋਟੀ ਚੀਜ਼ ਹੈਗੀ ਸੀ, ਉਹ ਵੀ ਲੈ ਲਈ। ਜਿਹੜਾ ਵੀ ਕੋਈ ਕੰਮ ਹੈਗਾ ਸੀ ਉਹ ਸਾਡੀ ਨਿਬੇੜ ਲਏ। ਅਤੇ ਹੁਣ ਰਹਿ ਗਈ ਸੀ ਸਬਜ਼ੀ। ਸਬਜ਼ੀ ਮੰਡੀ ਵਿੱਚੋਂ ਸਬਜ਼ੀ ਵਧੀਆ ਮਿਲ ਜਾਂਦੀ ਹੈ, ਸੋਚਿਆ ਚੱਲ ਇੱਥੋਂ ਹੀ ਲੈ ਜਾਂਦੇ ਹਾਂ। ਸਬਜ਼ੀ ਪਤਾ ਨਹੀਂ ਕੀ ਲਈ ਸੀ, ਪਰ ਟਮਾਟਰ ਲਏ ਸੀ, ਮੂਲੀ ਅਤੇ ਹੋਰ ਪਤਾ ਨਹੀਂ ਕੀ, ਮੈਨੂੰ ਯਾਦ ਨਹੀਂ ਆ ਰਿਹਾ ਹੁਣ।
ਸਬਜ਼ੀ ਲੈ ਲਈ ਜੀ, ਇਹਨਾਂ ਦੀਆਂ ਸ਼ਰਟਾਂ ਲੈ ਲਈਆਂ।
ਬਸ ਕੰਮ ਆਪਣਾ ਨਿਬੜ ਗਿਆ ਸੀ ਉੱਥੋਂ ਅਤੇ ਆਪਾਂ ਆ ਗਏ ਸੀ ਆਪਣੀ ਗੱਡੀ ਕੋਲੇ। ਪੁੱਛ ਰਹੇ ਸੀ, ਕਹਿੰਦੇ ਕੁਛ ਖਾਣਾ ਤਾਂ ਨਹੀਂ ਹੈਗਾ, ਪਰ ਆਪਾਂ ਬਾਹਰ ਦਾ ਜ਼ਿਆਦਾ ਕੁਝ ਨਹੀਂ ਖਾਂਦੇ, ਕਦੇ ਹੋਇਆ ਬਸ ਖਾ ਲਿਆ, ਨਹੀਂ ਆਪਾਂ ਜ਼ਿਆਦਾ ਕੁਛ ਨਹੀਂ ਬਾਹਰ ਜਾ ਕੇ ਖਾਂਦੇ। ਬਸ ਆਪਾਂ ਵਾਪਸ ਹੋ ਗਏ ਸੀ ਜੀ ਘਰ ਨੂੰ।
ਉਹ ਚੁੰਨਾ ਜਿੰਨਾ ਮਾਲ ਗੱਡੀ ਉਤਰਿਆ ਵੀ।
ਕਿਹੜਾ?
ਇਹਦਾ ਨੱਕੇ ਪਿਆ ਚਿੱਟਾ ਚਿੱਟਾ ਜਿਹਾ।
ਇਹ ਫਾਟਕ ਜਾਂਦੇ ਹੋਏ ਖੁੱਲੇ ਸੀ, ਆਉਂਦੇ ਨੂੰ ਲੱਗੇ ਹੋਏ ਨੇ। ਇੱਥੇ ਟਾਈਮ ਕਾਫੀ ਖਰਾਬ ਹੋ ਜਾਂਦਾ।
ਚਾਕ ਮਿੱਟੀ।
ਟ੍ਰੇਨ ਖੜੀ ਆ, ਉਹ ਦੇਖੋ, ਉਹ ਤਾਂ ਨਹੀਂ ਆਉਂਦੀ?
ਨਾ ਨਾ, ਤਾਂ ਖੜੀ ਆ।
ਹੋਰ ਆਊਗੀ ਇੱਥੇ ਤਾਂ। ਇੱਕ ਇੱਧਰ ਵੀ ਖੜੀ ਆ, ਉਹ ਦੇਖੋ।
ਇਹ ਨਾ ਚੱਲਦੀ ਹੋਵੇ।
ਕਿਹੜੀ ਇਹ?
ਉਹ ਬੱਤੀ ਜਿਹੀ ਬਲ ਨਹੀਂ ਰਹੀ ਮੂਹਰੇ।
ਹੋ ਸਕਦਾ।
ਉਹ ਮਾਲ ਗੱਡੀ ਆ।
ਇਹੀ ਚੱਲੂਗੀ ਫਿਰ।
ਇਹ
ਇੱਥੇ ਸਟੇਸ਼ਨ ਆ ਨਾ ਕੌਲੀ।
ਇਹ ਗੱਡੀਆਂ ਨਾ ਚੂਨਾ ਜੋ ਚੂਨਾ ਜੇਸੀਬੀ ਮਸ਼ੀਨ ਭਰਦੀ ਨੇ, ਉਹ ਵੀ ਟ੍ਰੇਨ 'ਚ ਉਤਰਿਆ। ਚਿੱਟੀ ਕਹਿੰਦੇ ਹੁੰਦੇ ਨੇ, ਚਿੱਟੀ ਮਿੱਟੀ ਕਹਿੰਦੇ ਨੇ, ਉੱਧਰੋਂ ਆਉਂਦੀ ਆ ਬਾਹਰੋਂ।
ਅੱਛਾ, ਜਿਹੜੀ ਵਾਲ ਪੁੱਟੀ ਹੁੰਦੀ ਆ?
ਨਾ ਨਾ, ਇਹ ਹੋਰ ਤਰ੍ਹਾਂ ਮਿੱਟੀ ਆ, ਇਹ ਵੀ ਪਕਾਸੇ 'ਚ ਪੈਂਦੀ ਆ, ਪਤਾ ਨਹੀਂ ਕੋਈ ਸੀਮੈਂਟ 'ਚ ਪੈਂਦੀ ਆ, ਕਾਹਦੇ 'ਚ ਪੈਂਦੀ ਆ।
ਅੱਛਾ, ਉਹ ਦੇਖੋ, ਮੈਂ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ।
ਉਹ ਟ੍ਰੇਨ ਮਤਲਬ ਕਿ ਇਹਦੀ ਉਤਰੀ ਹੋਣੀ। ਜੇ ਉਹ ਟ੍ਰੇਨ ਖਾਲੀ ਹੋਈ ਆ, ਚਿੱਟੀ ਮਿੱਟੀ ਹੋਈ, ਉਹਦੇ ਤੇ ਫਿਰ ਟਰੱਕ ਭਰਨਗੇ ਜੇਸੀਬੀ ਨਾਲ।
ਅੱਛਾ।
ਆਹ ਕੰਡਾ ਵੀ ਤਾਂ ਹੀ ਉਰੇ ਲਾਇਆ।
ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂ ਫਾਟਕ ਖੁੱਲਣ ਨੂੰ। ਗੱਡੀ ਆਈ ਵੀ ਨਹੀਂ, ਘੰਟਾ ਫਾਟਕ ਤੇ ਲਵਾਤਾ ਇਹਨਾਂ ਨੇ। ਪਤਾ ਇਹਨਾਂ ਨੂੰ ਕਾਲ ਕੂਲ ਆ ਜਾਂਦੀ ਹੈ ਵੀ ਹੁਣ ਆਉਣਾ ਨਹੀਂ ਹੈਗਾ।
ਦੋ ਖੜੀਆਂ ਨੇ ਤਿਆਰ, ਉਹ ਤੇ ਇੱਕ ਹੋਰ ਖੜੀ ਆ।
ਹਾਂ।
ਟਾਈਮ ਲੱਗਦਾ ਨਾ, ਫਿਰ ਚੱਲ ਜਾਂਦੀ ਆ।
ਫਿਰ ਐਂ ਹੁੰਦਾ ਨਾ ਵੀ ਭੀੜ ਜ਼ਿਆਦਾ ਹੋ ਗਈ, ਚੱਲ ਆਪਾਂ ਲੰਘਾ ਦਈਏ ਨਾ। ਵਾਪਸ ਆ ਗਏ ਜੀ ਆਪਾਂ, ਹੁਣ ਟੇਕਾਂਗੇ ਆਪਾਂ ਗੁਰੂ ਘਰ ਮੱਥਾ। ਵੈਸੇ ਅਸੀਂ ਸ਼ਾਮ ਨੂੰ ਆਉਂਦੇ ਹੁੰਦੇ ਆ, ਬਸ ਹੁਣ ਹੀ ਆਪਾਂ ਟੇਕ ਜਾਣਾ।
ਸ਼ਾਮੇ ਹੋ ਗਈ ਹੋਣੀ।
ਸ਼ਾਮ ਹੀ ਹੋ ਗਈ, ਹਾਂ। ਉਹ ਦੇਖੋ, 4 ਵੱਜ ਕੇ 47 ਮਿੰਟ, 47 ਮਿੰਟ ਹੋ ਗਏ।
37 ਮਿੰਟ।
ਲਓ ਜੀ, ਤੁਸੀਂ ਵੀ ਕਰ ਲਓ ਦਰਸ਼ਨ ਬਾਬਾ ਜੀ ਦੇ।
ਆ ਜਾ ਬਈ।
ਚਲੋ।
ਮੈਂ ਤਾਂ ਫੋਨ ਪਿੱਛੇ ਰੱਖ ਲਿਆ।
ਲਓ ਜੀ, ਕਰੋ ਦਰਸ਼ਨ ਤੁਸੀਂ ਵੀ।
ਲਓ ਜੀ, ਮੱਥਾ ਆਪਾਂ ਨੇ ਟੇਕ ਲਿਆ ਤੇ ਵਾਪਸ ਹੋ ਗਏ ਸੀ ਆਪਾਂ ਘਰ ਨੂੰ। ਇੱਥੇ ਮੈਕ ਹੋ ਗਏ ਸੀ ਬੰਦ ਮੇਰੇ। ਮੈਕ ਮੇਰੇ ਇਸੇ ਤਰ੍ਹਾਂ ਹੁੰਦਾ ਰਿਹਾ ਅੱਜ, ਕਈ ਵਾਰੀ ਆਵਾਜ਼ ਚਲੀ ਜਾਂਦੀ ਸੀ, ਕਈ ਵਾਰੀ ਆ ਜਾਂਦੀ ਸੀ। ਜਿੱਥੋਂ ਨਹੀਂ ਆਈ, ਫਿਰ ਉੱਥੇ ਮੈਨੂੰ ਵਾਇਸ ਓਵਰ ਕਰਨੀ ਪਈ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਤੇ ਲਾਈਕ ਵੀ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬਿਓ ਤਾਂ ਕਿ ਸਾਡੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਇੱਥੇ ਕਹਿੰਦੇ ਸੀ, ਕਹਿੰਦੇ ਵੀ ਸ਼ਰਟਾਂ ਤਾਂ ਦਿਖਾਈਆਂ ਨਹੀਂ, ਮੈਂ ਕਿਹਾ ਚੱਲ ਘਰ ਜਾ ਕੇ ਦਿਖਾ ਦੂੰਗੀ। ਤੇ ਫਿਰ ਬਸ ਤੁਹਾਨੂੰ ਪਤਾ ਹੀ ਆ, ਘਰ ਜਾ ਕੇ ਕਿੱਥੇ ਟਾਈਮ ਲੱਗਦਾ, 5 ਤਾਂ ਵੱਜ ਚੁੱਕੇ ਸੀ। ਕੁਛ ਵੀਡੀਓ ਦੀ ਐਡੀਟਿੰਗ ਵਗੈਰਾ ਪਈ ਸੀ ਹਜੇ, ਤੇ ਉਹ ਆ ਕੇ ਕੀਤੀ। ਫਿਰ ਇੰਨੇ 'ਚ ਸ਼ਾਮ ਹੋ ਜਾਂਦੀ ਆ, ਤੁਹਾਨੂੰ ਪਤਾ ਦਿਨ ਵੀ ਬਹੁਤ ਛੋਟੇ ਨੇ। ਬਾਜ਼ਾਰ ਦੇ ਵਿੱਚ ਤਾਂ ਸਾਨੂੰ ਕੁਛ ਵੀ ਟਾਈਮ ਨਹੀਂ ਲੱਗਿਆ, ਬਸ 2 ਕੁ ਘੰਟੇ ਦਾ ਹੀ ਟਾਈਮ ਯਾਨੀ ਬਾਜ਼ਾਰ ਵਿੱਚ ਲੱਗਿਆ। ਤੇ ਬਸ ਆਪਾਂ ਆ ਗਏ ਜੀ ਘਰ।
ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖਦੇ ਹੋ। ਤੇ thank you for watching, thank you ਜੀ।